ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਸ਼ਲੋਕ ਮਹੱਲਾ ਪਹਿਲਾ। ਨਾਨਕ ਮੇਰ ਸਰੀਰ ਕਾ ਇੱਕ ਰਥ ਇੱਕ ਰਥ ਵਾਹੁ, ਜੁਗ ਜੁਗ ਫੇਰ ਵਟਾਈਐ, ਗਿਆਨੀ ਬੁੱਝਹਿ ਤਾਹਿ। ਸਤ ਜੁਗ ਰਥ ਸੰਤੋਖ ਕਾ, ਧਰਮ ਅੱਗੈ ਰਥ ਵਾਹੁ। ਤ੍ਰੇਤੈ ਰਥ ਜਤੈ ਕਾ, ਜੋਗ ਅੱਗੈ ਰਥ ਵਾਹੁ।
ਨਹੀਂ, ਤ੍ਰੇਤੈ ਰਥ ਜਤੈ ਕਾ, ਜੋਰ ਅੱਗੈ ਰਥਵਾਹੁ।
ਤ੍ਰੇਤੈ ਰਥ ਜਤੈ ਕਾ, ਜੋਰ ਅੱਗੈ ਰਥ ਵਾਹੁ। ਦੁਆਪਰ ਰਥ ਤਪੈ ਕਾ, ਸਤ ਅੱਗੈ ਰਥ ਵਾਹੁ।
ਰਥਵਾਹੁ ਇਕੱਠਾ ਹੀ ਪਾਠ ਹੈ।
ਕਲ ਜੁਗ ਰਥ ਅਗਨ ਕਾ, ਕੂੜ ਅੱਗੈ ਰਥ ਵਾਹੁ। ਮਹੱਲਾ ਪਹਿਲਾ। ਸਾਮ ਕਹੈ ਸੇਤੰਬਰ ਸੁਆਮੀ, ਸਚ ਮਹਿ ਆਛੈ ਸਾਚ ਰਹੇ, ਸਭ ਕੋ ਸਚ ਸਮਾਵੈ।
ਸਭ ਕੋ ਸੱਚ ਸਮਾਵੈ।
ਰਿਗ ਕਹੈ ਰਹਿਆ ਭਰਪੂਰ।
ਰੇਗ ਪੋਲਾ ਹੀ ਬੋਲਣਾ, ਰਿਗ ਨਹੀਂ ਕਹਿਣਾ। ਰੇਗ ਕਹੈ ਰਹਿਆ ਭਰਪੂਰ।
ਰੇਗ ਕਹੈ ਰਹਿਆ ਭਰਪੂਰ, RAM ਨਾਮ ਦੇਵਾ ਮਹਿਸੂਰ। ਨਾਇ ਲਇਐ ਪ੍ਰਾਸ਼ਤ ਜਾਹਿ, ਨਾਨਕ ਤਉ ਮੋਖ ਅੰਤਰ ਪਾਹਿ। ਜੋਜ ਮਹਿ ਜੋਰ ਛਲੀ ਚੰਦਰਾਵਲ।
ਜੋਜ ਇਹ ਪੋਲਾ ਹੀ ਬੋਲਣਾ ਕਿਉਂਕਿ ਰੇਗ ਵੇਦ ਆ ਗਿਆ, ਸਾਮ ਵੇਦ ਆ ਗਿਆ, ਜੋਜ ਜੁਜਰ ਵੇਦ। ਜੋਜ ਮਹਿ ਜੋਰ ਛਲੀ ਚੰਦਰਾਵਲ।
ਜੋਜ ਮਹਿ ਜੋਰ ਛਲੀ ਚੰਦਰਾਵਲ, ਕਾਨ ਕ੍ਰਿਸ਼ਨ ਜਾਦਮ ਭਇਆ।
ਹਾਂ, ਕਾਨ ਕ੍ਰਿਸ਼ਨ ਜਾਦਮ ਭਇਆ।
ਪਾਰ ਜਾਤ ਗੋਪੀ ਲੈ ਆਇਆ।
ਪਾਰ ਜਾਤ ਇੱਥੇ ਯਮਕ ਹੈ, ਗੋਪੀ ਲੈ ਆਇਆ।
ਬਿੰਦਰਾ ਬਨ ਮਹਿ ਰੰਗ ਕੀਆ।
ਬਿੰਦਰਾਬਾਨ ਮਹਿ ਰੰਗ ਕੀਆ।
ਕਲ ਮਹਿ ਵੇਦ ਅਥਰਬਨ ਹੁਆ। ਨਾਉ
ਕਲ ਮਹਿ ਵੇਦ ਅਥਰਬਨ ਹੁਆ।
ਕਲ ਮਹਿ ਵੇਦ ਅਥਰਬਨ ਹੁਆ, ਨਾਉ ਖੁਦਾਈ ਅੱਲਾਹ ਭਇਆ। ਨੀਲ ਬਸਤਰ ਲੈ ਕੱਪੜੇ ਪਹਿਰੇ, ਤੁਰਕ ਪਠਾਣੀ ਅਮਲ ਕੀਆ। ਚਾਰੇ ਵੇਦ ਹੋਏ ਸਚਿਆਰ, ਪੜਹਿ ਗੁਣੈ ਤਿੰਨ ਚਾਰ ਵਿਚਾਰ। ਭਾਉ ਭਗਤ ਕਰ ਨੀਚ ਸਦਾਏ, ਤਉ ਨਾਨਕ ਮੋਖ ਅੰਤਰ ਪਾਏ।
ਤਉ ਨਾਨਕ।
ਤਉ ਨਾਨਕ ਮੋਖ ਅੰਤਰ ਪਾਏ। ਪੌੜੀ। ਸਤਿਗੁਰ ਵਿਟਹੁ ਵਾਰਿਆ, ਜਿਤ ਮਿਲਿਆ ਖਸਮ ਸਮਾਲਿਆ। ਜਿਨ ਕਰ ਉਪਦੇਸ਼ ਗਿਆਨ ਅੰਜਨ ਦੀਆ, ਇਨੀ ਨੇਤਰੀ ਜਗਤ ਨਿਹਾਲਿਆ।
ਹਾਂ, ਇਹ ਇੰਨੀ ਆਮ ਬੋਲ ਜਾਂਦੇ ਹਨ, ਲਾਂ ਲਾ ਕੇ ਸਿਹਾਰੀ ਲੱਗੀ ਹੋਈ ਹੈ ਈੜੀ ਦੇ ਇਨੀ ਨੇਤਰੀ ਜਗਤ ਨਿਹਾਲਿਆ।
ਖਸਮ ਛੋੜ ਦੂਜੈ ਲੱਗੇ ਡੁੱਬੇ ਸੇ ਵਣ ਜਾਰਿਆ। ਸਤਿਗੁਰੂ ਹੈ ਬੋਹਿਥਾ ਵਿਰਲਾ ਕਿਨੈ ਵਿਚਾਰਿਆ, ਕਾਰ ਕਿਰਪਾ ਪਾਰ ਉਤਾਰਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।